Welcome to my new YouTube channel, Wonders of Insight. I am going to upload my new video. Uh, the main aim is to upload uh, load this video is to maintain peace, equal harmony for the uh, for brotherhood in India.
Secular.
Furthermore, uh, there should be equal education and job opportunity to all the citizens of India. ਅੱਜ ਕੀ ਜੇਕਰ ਅੱਜ ਦੇਸ਼ ਦੇ ਵਿੱਚ ਗੱਲ ਕਰੀਏ ਤੇ ਇੱਥੋਂ ਦੀ ਪ੍ਰਭੂਸੱਤਾ ਕਰੀਏ, ਤਾਂ ਸਾਡੇ ਪ੍ਰਭੂਸੱਤਾ ਨੂੰ ਢਾਹ ਸਾਡੇ ਦੇਸ਼ ਦੇ ਹੁਣ ਦੇ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਨਾ ਕਹਿ ਕੇ ਮੈਂ ਉਹਨੂੰ ਸਰੰਡਰ ਮੋਦੀ ਕਹਿਣਾ ਹੈ, ਉਹਨਾਂ ਨੇ ਢਾਹ ਲਾਈ ਹੋਈ ਹੈ। ਜਦੋਂ ਕਿ ਸਾਡੇ ਦੇਸ਼ ਦੇ ਸੰਵਿਧਾਨ ਦੇ ਦੁਆਰਾ ਉਹ ਚੁਣਿਆ ਗਿਆ ਪ੍ਰਧਾਨ ਮੰਤਰੀ ਆ, ਪਰ ਦੂਜੇ ਪਾਸੇ ਉਹ ਤੇ ਉਹਦਾ ਟੋਲਾ ਉਸ ਸੰਵਿਧਾਨ ਨੂੰ ਤੋੜਨ ਲਈ ਐਨ ਪੂਰੇ ਆਪਣਾ ਟੈਲ ਵਾਲਾ ਜ਼ੋਰ ਲਾ ਰਿਹਾ ਹੈ। ਉੱਥੇ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਜਦੋਂ ਸਾਡੇ ਇੱਥੋਂ ਦੇ ਲੋਕਾਂ ਨੇ ਕਿਹਾ ਸੀ ਕਿ ਸਾਨੂੰ ਪਾਕਿਸਤਾਨ ਨਾਲ ਲੜਾਈ ਨਹੀਂ ਲੜਨੀ ਚਾਹੀਦੀ, ਪਾਕਿਸਤਾਨ ਦੇ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਲੜਾਈ ਨਹੀਂ ਲੜਨੀ ਚਾਹੀਦੀ। ਲੜਾਈ ਕਿਸੇ ਵੀ ਹਮਲੇ ਦਾ ਅ, ਮਸਲੇ ਦਾ ਹੱਲ ਨਹੀਂ ਹੁੰਦੀਗੀ। ਘਰ ਵਿੱਚ ਵੀ ਲੜਾਈ ਹੋਵੇ ਤਾਂ ਉਹਦਾ ਵਿਨਾਸ਼ ਹੀ ਹੁੰਦਾ ਹੁੰਦਾ ਹੈ। ਉੱਥੇ ਜਦੋਂ ਦੋਵਾਂ ਦੇਸ਼ਾਂ ਦੇ ਕਹਿਣ ਦੇ ਬਾਵਜੂਦ ਵੀ ਇੱਥੋਂ ਦੇ ਹਾਕਮਾਂ ਨੇ ਲੜਾਈ ਨਾ ਹਟਾਈ, ਤਾਂ ਜਦੋਂ ਅਮਰੀਕਾ ਨੇ ਵਿੱਚ ਆ ਕੇ ਕਿਹਾ ਕਿ ਲੜਾਈ ਹਟਾਉਣੀ ਪਊਗੀ, ਇੱਕੇ ਦਮ ਲੜਾਈ ਹਟਾ ਲਈ, ਸੀਜ਼ਫਾਇਰ ਹੋਇਆ ਵਾ, ਤਾਂ ਇਹਦੇ ਨਾਲ ਸਾਡੇ ਦੇਸ਼ ਦੀ ਸੋਵਰਨਿਟੀ ਨੂੰ ਜਿਹੜੀ ਹੈ ਕਿ ਬਹੁਤ ਵੱਡੀ ਸ- ਸੱਟ ਲੱਗੀ ਹੈ। ਇਹਦੀ ਬਜਾਏ ਕਿ ਸਾਡੇ ਦੇਸ਼ ਦੇ ਸਰੰਡਰ ਮੋਦੀ ਨੂੰ ਪਹਿਲਾਂ ਹੀ ਇਹ ਗੱਲ ਲੋਕਾਂ ਦੀ ਮੰਨ ਲੈਣੀ ਚਾਹੀਦੀ। ਜਿਹੜਾ ਮੇਨ ਜਿਹੜਾ ਮੋਟਿਵ ਹੈ ਅੱਜ ਦਾ ਇਸ ਵੀਡੀਓ ਪਾਉਣ ਦਾ, ਲੋਕਾਂ ਨੂੰ ਇਸ ਬਾਰੇ ਸਮਾਜਿਕ ਜਿਹੜੀ Awareness ਹੋਣੀ ਚਾਹੀਦੀ ਹੈ, ਪੀਸ ਹੋਣੀ ਚਾਹੀਦੀ ਹੈ। ਜਾਤ ਪਾਤ, ਧਰਮ, ਰੰਗ, ਨਸਲ ਤੋਂ ਉੱਪਰ ਉੱਠ ਕੇ ਸਾਨੂੰ ਇਸ ਗੱਲ ਲਈ ਅਹਿਦ ਕਰਨਾ ਚਾਹੀਦਾ ਹੈ ਕਿ ਸਾਡੇ ਮੁੱਢਲੇ ਅਧਿਕਾਰ ਕੀ ਹੈ, ਉਹਨਾਂ ਲਈ ਲੜਨਾ ਚਾਹੀਦਾ।